ਮੇਰਾ ਨਾਮ ਰਾਣੀ ਹੈ, ਰਣਜੀਤ ਕੌਰ।
ਕਿੱਥੇ ਰਹਿੰਦੇ ਹੋ?
ਭੱਲੇ ਵਾਲੇ ਖੂਹ, ਰਾਮ ਇਨਕਲੇਵ।
ਕੀ ਹੋਇਆ ਤੁਹਾਡੇ ਨਾਲ?
ਘਰ ਇਹਨਾਂ ਨੇ ਬਾਹਰ ਜਨਾਨੀਆਂ ਰੱਖੀਆਂ ਦੋ, ਤੇ ਬਸ ਉਧਰ ਹੀ ਰਹਿੰਦੇ ਪੂਰਾ ਦਿਨ ਹੀ। ਬਸ ਰੋਟੀ ਵੀ ਖਾਣ ਰਾਤ ਨੂੰ ਕਦੀ ਕਦਾਈ ਆਉਂਦੇ ਨੇ। ਤਿੰਨਾਂ ਕੁੜੀਆਂ ਨੂੰ ਕੁੱਟਦੇ ਨੇ, ਮੈਨੂੰ ਵੀ ਕੁੱਟਦੇ ਨੇ, ਸਾਰਾ ਕੁਛ ਹੀ ਉਧਰ ਹੀ ਆ।
ਕਿੰਨਾ ਨੇ ਕੀ ਲੱਗਦੇ ਨੇ ਤੁਹਾਡੇ?
ਉਹ ਸਾਡੇ ਨਹੀਂ, ਕੁਛ ਵੀ ਨਹੀਂ ਆ ਲੱਗਦੇ। ਵੈਸੇ ਹੀ ਉਹ ਮਤਲਬ ਕਿ ਆਪਣੇ ਆਪ ਨੂੰ ਮੰਨਦਾ ਬਾਬਾ ਵਾਂ ਮੈਂ। ਇਹਨੂੰ ਇਹਨਾਂ ਨੇ ਘੇਰੇ ਵਿੱਚ ਲਿਆਂਦਾ ਏ, ਗੁੰਮਰਾਹ ਕੀਤਾ ਆ। ਸਰਾਣੇ ਵੀ ਮੈਂ ਪੈਸੇ ਵੀ ਰੱਖਾਂ ਨਾ ਤੇ ਮੇਰੇ ਤੇ ਹੁੰਦੇ ਨੇ ਦੂਣੇ ਹੁੰਦੇ ਹੁੰਦੇ ਨੇ। ਉਹ ਮਾਰੇ ਮਾਸਟਰ ਸਿੰਘ ਨੇ, ਮੇਰੇ ਘਰ ਵਾਲੇ ਨੇ।
ਮਾਰਿਆ ਕਿੰਨੇ ਹੈ?
ਉਦਣ ਵੀ ਸਾਨੂੰ ਕੁੱਟਿਆ ਵਾ। ਸਾਡਾ ਕੋਟ ਖਾਲਸਾ ਪੁਲਿਸ ਵਿੱਚ ਵਾਲਿਆਂ ਨੇ ਫੈਸਲਾ ਕੀਤਾ ਸੀਗਾ ਤੇ ਪਰ ਉਹਨਾਂ ਨੇ ਕੋਈ ਸਾਡੀ ਇੰਨੀ ਨਹੀਂ ਸੁਣੀ ਵੀ।
ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
30 ਸਾਲ ਹੋ ਗਏ ਨੇ। ਪਿੰਡ ਪਿੰਡ ਵੀ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਬਹਿਣੀਆਂ 'ਚ ਆਉਂਦੇ ਸੀ।
ਕੀ ਕੰਮ ਕਰਦੇ ਤੁਹਾਡੇ ਪਤੀ?
ਪੜ੍ਹਾਉਂਦੇ ਨੇ ਭਿੱਖੀਵਿੰਡ ਸਕੂਲ ਵਿੱਚ ਤੇ ਰਿਟਾਇਰ ਹੋ ਗਏ ਨੇ। ਸਾਰੇ ਪੈਸੇ ਇਹਨਾਂ ਨੇ ਦਿੱਤੇ ਨੇ ਉਹਨਾਂ ਨੂੰ।
ਤੁਹਾਨੂੰ ਕਿੰਨਾ ਚਿਰ, ਕਦੋਂ ਲੱਗਾ ਪਤਾ ਵੀ ਇਹਨੇ ਬਾਹਰ ਰਿਲੇਸ਼ਨ ਜਨਾਨੀ ਨਾਲ?
ਬਾਹਰ ਉਹ ਮਤਲਬ ਕਿ ਘਰ ਵੀ ਸਾਡੇ ਆਉਂਦੀ ਸੀ ਤੇ ਆਂਦੀ ਵੀ ਮੈਂ ਆਪਣਾ ਘਰ ਮੇਰਾ ਵਾ ਤੇ ਇੱਥੋਂ ਨਿਕਲੋ ਤੇ ਖਾਲੀ ਕਰੋ। ਫੇਰ ਵੀ ਅਸੀਂ ਗਏ ਥਾਣੇ, ਥਾਣੇ ਗਏ ਸੀਗੇ ਤੇ ਉਹਨਾਂ ਨੇ ਸਾਡਾ ਫਿਰ ਫਿਰ ਕੀਤਾ ਸੀਗਾ ਫੈਸਲਾ ਤੇ ਫਿਰ ਹੁਣ ਕੀਤਾ ਤੇ ਹੁਣ ਫਿਰ ਇਹੋ ਹੀ ਕੁਛ ਹੀ ਸਾਡੇ ਨਾਲ ਚੱਲਦਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੀਆਂ ਜੀ ਮੁੰਨੀਆਂ ਨੇ ਤਿੰਨ।
ਧੀਆਂ ਨੂੰ ਮਾਰਦਾ?
ਹਾਂਜੀ ਹਾਂਜੀ, ਵੱਡੀ ਕੁੜੀ ਨੂੰ, ਛੋਟੀ ਨੂੰ, ਸਾਰਿਆਂ ਨੂੰ। ਸਮਝਦਾ ਹੀ ਨਹੀਂ ਧੀਆਂ।
ਕਿਉਂ ਮਾਰਦਾ ਉਹ?
ਉਹ ਵੀ ਕੁੱਟਦਾ ਬਸ ਉਹਨਾਂ ਦੇ ਪਿੱਛੇ ਲੱਗ ਕੇ ਹੀ।
ਕੀ ਮੰਗ ਕਰ
ਹੁਣ ਕੀ ਹੋਇਆ ਰਾਤੀ?
ਉਹਨਾਂ ਫੇਰ ਉਧਰੋਂ ਹੀ ਬਸ ਆਏ ਸੀ ਤੇ ਬਾਹਰੋਂ ਆਏ ਤੇ ਗੇਟ ਖੋਲ੍ਹਿਆ ਤੇ ਆਉਂਦਿਆਂ ਸਾਰ ਦੇਖਿਆ ਵੀ ਇਹ ਥੱਲੇ ਕੱਲੀ ਹੈ ਤੇ ਕੁੜੀ ਸੀਗੀ ਕੋਠੇ ਤੇ। ਉਹਨੇ ਬਸ ਮੁੱਕੀਆਂ ਮੇਰੇ ਮੂੰਹ ਤੇ ਮਾਰਨੀਆਂ ਸ਼ੁਰੂ ਕੀਤੀਆਂ, ਮੇਰਾ ਗਲਾ ਵੀ ਦਬਾਇਆ ਵਾ। ਫਿਰ ਮੈਂ ਆਵਾਜ਼ ਮਾਰੀ ਰੋਂਦੀ ਰੋਂਦੀ ਨੇ, ਰਾਜੂ ਥੱਲੇ ਆ ਜਾ, ਆ ਜਾ, ਮੈਨੂੰ ਮਾਰ ਮਾਰ ਦਿੱਤਾ ਹੈ। ਫਿਰ ਗਲੀ ਵਾਲੇ ਵੀ ਸਾਰੇ ਇਕੱਠੇ ਤੇ ਹੋਏ।
ਤੁਹਾਨੂੰ ਖਤਰਾ ਵੀ ਇਹਨੂੰ?
ਹਾਂਜੀ ਹਾਂਜੀ, ਫਰਿੱਜ ਵਿੱਚ ਆਉਂਦਾ ਰਾਤ ਨੂੰ, ਸਾਨੂੰ ਡਰ ਰਹਿੰਦਾ ਹੈ ਕਿਤੇ ਦੁੱਧ ਵਿੱਚ ਨਾ ਕੁਛ ਪਾ ਪੂ ਜਾਏ। ਮੈਂ ਤੇ ਮੇਰੀਆਂ ਕੁੜੀਆਂ ਨੂੰ ਮਰ ਮੁਰ ਨਾ ਕਿਤੇ ਡਰਦਾ ਏ।
ਕੀ ਮੰਗ
ਕਹਿੰਦਾ ਤੁਸੀਂ ਮੇਰੀਆਂ ਅੱਜ ਤੋਂ ਗਾਂਹ ਨਹੀਂ ਕੁਛ ਵੀ।
ਕਿਉਂ ਮਾਰਦਾ ਕਿਉਂ ਤੁਹਾਨੂੰ?
ਸਾਨੂੰ ਡਰ ਲੱਗਦਾ ਹੈ ਉਹਨਾਂ ਦਾ ਹੀ ਬਸ ਕਾਰਨ। ਉਹਨਾਂ ਨੂੰ ਇਹ ਸਮਝਦਾ ਜਨਾਨੀ ਮੇਰੀ
ਕੀ ਮੰਗ ਕਰਦੇ ਹੋ?
ਹਾਂਜੀ, ਮੈਂ ਮੰਗ ਕਰਦੀ ਹਾਂ ਵੀ ਮੈਨੂੰ ਇਹ ਬੰਦਾ ਨਹੀਂ ਹੁਣ ਚਾਹੀਦਾ। ਬਸ ਮੈਂ ਆਪਣੇ ਬੱਚਿਆਂ ਨਾਲ ਰਹਿਣਾ ਖੁਸ਼, ਵੱਖਰੀ ਰਹਿਣਾ ਵਾ। ਇਹ ਉਹਨਾਂ ਦੇ ਘਰ ਰਹਿੰਦਾ ਖੁਸ਼, ਇਹਨੂੰ ਉਧਰ ਤੁਸੀਂ ਘੱਲ ਦਿਓ।
ਠੀਕ ਹੈ।
ਹਾਂਜੀ, ਹੋਰ ਕੀ ਚਾਹੁੰਦੇ?
ਮੈਂ ਚਾਹੁੰਦੀ ਹਾਂ ਵੀ ਮੇਰਾ ਘਰ ਜਿਹੜਾ ਆ ਉਹ ਵੀ ਇਹ ਮੈਨੂੰ ਦਿੱਤਾ ਜਾਵੇ। ਇਹ ਸਾਨੂੰ ਧਮਕੀਆਂ ਦਿੰਦਾ ਵਾ ਵੀ ਘਰ ਕਰੋ ਖਾਲੀ ਕਰ ਦਿਓ, ਵੀ ਮੈਂ ਤੁਹਾਨੂੰ ਕੁਛ ਨਹੀਂ ਦੇਣਾ ਵੀ, ਪਰ ਫੇਰ ਵੀ ਸਾਨੂੰ ਸਾਡਾ ਘਰ ਵੀ ਦਵਾਓ। ਮੇਰੀਆਂ ਬਸ ਮੁੰਨੀਆਂ ਹੀ ਤਿੰਨ ਤੇ ਮੇਰਾ ਮੁੰਡਾ ਨਹੀਂ ਕੋਈ ਵੀ ਹੈਗਾ, ਬਸ ਮੇਰੇ ਪਰਮਾਤਮਾ ਹੀ ਆ।
ਪੈਨਸ਼ਨ ਆਉਂਦੀ ਕੋਈ?
ਹਾਂਜੀ, ਪੈਨਸ਼ਨ ਇਹਨਾਂ ਨੂੰ ਆਉਂਦੀ ਆ, ਸਾਨੂੰ ਪੈਨਸ਼ਨ ਵੀ ਸਾਨੂੰ ਦਿੱਤੀ ਜਾਵੇ ਤੇ ਮੇਰਾ ਘਰ ਵੀ ਦਵਾਓ ਮੈਨੂੰ।
ਪੁਲਿਸ ਨੂੰ ਦੱਸਿਆ ਇਸ ਬਾਰੇ ਤੁਸੀਂ?
ਪੁਲਿਸ ਨੂੰ ਦੱਸਿਆ ਸੀਗਾ, ਪਰ ਉਹਨਾਂ ਨੇ ਸਾਡੀ ਕੁਛ ਨਹੀਂ ਸੁਣੀ। ਰਾਜੀਨਾਮਾ ਕੀਤਾ, ਸਾਨੂੰ ਇੱਕੋ ਮੋਟਰਸਾਈਕਲ ਤੇ ਬਹਾ ਕੇ ਇੰਨਾ ਕੁੱਟਿਆ ਵੀ ਸਾਨੂੰ ਉਸੇ ਦਿਨ ਹੀ ਉਹਨਾਂ ਨੇ ਦਿੱਤਾ ਭੇਜ। ਸਾਡੀ ਕੋਈ ਐਡੀ ਗੱਲ ਨਹੀਂ ਸੁਣੀ ਵੀ।
ਕੀ ਇਨਸਾਫ ਦੀ ਮੰਗ ਹੈ?
ਇਨਸਾਫ ਉਹਨਾਂ ਨੇ ਕੀਤਾ ਨਹੀਂ, ਪਰ ਤੁਸੀਂ ਇਹਨਾਂ ਨੂੰ ਖਰਚਾ ਦਿਓ ਤੇ ਤੁਸੀਂ ਖੁਸ਼ ਖੁਸ਼ ਰਹੋ। ਆਂਦੇ ਵੀ ਮਾਤਾ ਮੇਰੀ ਗੱਲ ਸੁਣ, ਤੂੰ ਕਿੱਥੇ ਸੌਂਦੀ ਹੈ? ਮੈਂ ਕਿਹਾ ਜੇ ਹੀ ਮੈਂ ਕੋਠੇ ਤੇ ਸੌਂਦੀ ਆਪਣੀ ਧੀਆਂ ਦੇ ਨਾਲ। ਕਹਿੰਦੇ ਨਹੀਂ, ਤੂੰ ਅੱਜ ਤੋਂ ਗਾਂਹ ਥੱਲੇ ਸੌਣਾ ਆ, ਕਿਉਂਕਿ ਇਹ ਬਾਹਰ ਜਾਂਦਾ ਆ। ਉਹਨੇ ਖੁਦ ਆਖਿਆ ਸੀਗਾ, ਕਹਿਣ ਲੱਗਾ।
ਭੈਣ ਜੀ, ਆਪਣਾ ਨਾਮ?
ਹਾਂ, ਮੈਂ Sarabjit Kaur Dhariwal, General Secretary, Congress Committee Amritsar ਤੋਂ।
ਕੀ ਮਾਮਲਾ ਜੀ ਇਹਨਾਂ ਦਾ?
ਜੀ, ਇਹਨਾਂ ਦਾ ਮਾਮਲਾ ਇਹ ਵਾ ਕਿ ਕਾਫੀ ਦਿਨਾਂ ਤੋਂ ਇਹਨਾਂ ਦੇ ਲੜਾਈ ਝਗੜਾ ਹੋ ਰਿਹਾ ਸੀ। ਪਿਛਲੇ ਕੁਛ ਦਿਨਾਂ ਤੋਂ, ਹਫਤਾ ਇੱਕ ਹੋਇਆ ਵਾ, ਤਾਂ ਉਸ ਦਿਨ ਵੀ ਇਹਨਾਂ ਦੀ ਆਪਣੇ ਹਸਬੈਂਡ ਦੇ ਨਾਲ ਲੜਾਈ ਹੋਈ ਸੀ ਅਤੇ ਉਸ ਟਾਈਮ 'ਤੇ ਮੈਂ ਨਹੀਂ ਸੀ ਆਈ ਅਤੇ ਉਸ ਟਾਈਮ 'ਤੇ ਇਹਨਾਂ ਨੇ ਆਪੇ ਨਿਬੇੜ ਲਿਆ ਸੀ, ਕਿਉਂਕਿ ਇਹ ਥਾਣੇ ਵਿੱਚ ਚਲੇ ਗਏ ਸੀ ਅਤੇ ਥਾਣੇ ਦੇ ਵਿੱਚ ਇਹਨਾਂ ਦਾ ਆਪਣਾ ਸਬ ਇੰਸਪੈਕਟਰ ਜਿਹੜੇ ਹੈਗੇ ਆਪਣੇ SHO ਸਾਹਿਬ, ਉਹਨਾਂ ਨੇ ਇਹਨਾਂ ਦਾ ਮਤਲਬ ਕਿ ਰਾਜ਼ੀਨਾਮਾ ਕਰਵਾ ਦਿੱਤਾ ਸੀ।
ਕੀ ਇਹਦਾ ਮਾਮਲਾ ਸਾਰਾ ਕੀ ਦੱਸਿਆ ਜੀ?
ਅੱਜ ਕੀ ਹੋਇਆ?
ਅੱਜ ਵੀ ਇਸੇ ਤਰ੍ਹਾਂ ਇਹਨਾਂ ਦਾ ਮੈਨੂੰ ਫੋਨ ਆਇਆ ਸੀ। ਬੇਟੀ ਇਹਨਾਂ ਦੀ ਗੁਰਵਿੰਦਰ ਕੌਰ ਨੇ ਮੈਨੂੰ ਫੋਨ ਕੀਤਾ ਕਿ ਮੈਡਮ, ਇਸ ਤਰ੍ਹਾਂ ਮੇਰੀ ਮੰਮਾ ਨੂੰ ਕੁੱਟਿਆ ਮਾਰਿਆ ਹੈਗਾ ਮੇਰੇ ਪਾਪਾ ਨੇ ਤੇ ਥੱਲੇ ਕੂੜਾ ਹੀ ਸੁੱਟਣ ਆਏ ਸੀ ਤੇ ਉਹਨਾਂ ਦੀ ਟੱਕਰਾਂ ਕੰਧ ਦੇ ਨਾਲ ਲਵਾਈਆਂ ਤੇ ਨਾਲ ਉਹਨਾਂ ਦੇ ਮੂੰਹ ਤੇ ਘਸੁੰਨ ਵੀ ਮਾਰੇ ਸੀ। ਤੇ ਮੈਂ ਫਿਰ ਆਪਣੀ ਟੀਮ ਨੂੰ ਲੈ ਕੇ ਜਲਦੀ ਸੀ ਇਹਨਾਂ ਦੇ ਮਤਲਬ ਕਿ ਗ੍ਰਹਿ ਪਹੁੰਚੀ ਆ ਤੇ ਇੱਥੇ ਆ ਕੇ ਮੈਂ ਦੇਖਿਆ ਕਿ ਜਿਹੜਾ ਇਹਨਾਂ ਦਾ ਹਸਬੈਂਡ ਹੈ ਉਹ ਤੇ ਇਹਨੂੰ ਕੁੱਟ ਕੱਟ ਕੇ ਤੇ ਭੱਜ ਗਿਆ ਵਾ। ਤੇ ਪਰ ਮੈਂ ਹੁਣ ਮਤਲਬ ਕਿ ਆਪਣਾ ਥਾਣੇ ਦੇ ਵਿੱਚ ਰਿਪੋਰਟ ਕਰ ਦਿੱਤੀ ਹੋਈ ਹੈ, ਥਾਣੇ ਵਾਲੇ ਵੀ ਉੱਥੋਂ ਵੀ ਕੋਈ ਆ ਰਿਹਾ।
ਕੁੱਟਦਾ ਕਿਉਂ ਆ? ਕੀ ਐਲੀਗੇਸ਼ਨ ਕੀ ਲਾਉਂਦੇ ਪਰਿਵਾਰ ਵਾਲੇ, ਕੀ ਕਹਿੰਦੇ ਨੇ?
ਹਾਂਜੀ,
ਕੀ ਵਜ੍ਹਾ ਕੀ ਹੈ ਲੜਾਈ?
ਵਜ੍ਹਾ ਇਹੋ ਹੀ ਹੈ ਕਿ ਮਤਲਬ ਕਿ ਇਹਨਾਂ ਦੇ ਤਿੰਨ ਬੇਟੀਆਂ ਨੇ ਤੇ ਬੇਟਾ ਇਹਨਾਂ ਦਾ ਹੈ ਨਹੀਂ ਜੇ, ਤੇ ਬਸ ਇਹੋ ਹੀ ਵੀ ਇਹ।
ਅੱਛਾ, ਕੋਈ ਸੰਬੰਧ ਵੀ ਰੱਖੇ ਜਨਾਨੀ ਦੇ ਬਾਹਰ?
ਹਾਂਜੀ, ਇਹਨਾਂ ਨੂੰ ਦੱਸਿਆ ਕਿ ਇਹਨਾਂ ਦੇ ਕੋਈ ਬਾਹਰ ਨਜਾਇਜ਼ ਸੰਬੰਧ ਹੈਗੇ ਆ, ਕੋਈ ਆਪਣਾ ਹੈਗੇ ਆ ਇੱਥੋਂ ਆਪਣਾ ਢਪਈ ਤੋਂ ਆ ਤੇ ਇੱਕ ਖੰਡ ਵਾਲੇ ਤੋਂ ਹੈਗੇ ਆ।
ਕੀ ਕੰਮ ਕੀ ਕਰਦੇ ਨੇ?
ਤੇ ਹਾਂਜੀ,
ਕੀ ਕਰਦਾ ਹੈ?
ਕੰਮ ਕੀ ਕਰਦੇ ਸੀ ਇਸ ਬਣੇ ਦਾ?
ਇਹਨਾਂ ਦੇ ਹਸਬੈਂਡ ਜੀ ਆਪਣੇ ਹੈਗੇ ਸੀ ਹੈਡਮਾਸਟਰ ਸੀ ਆਪਣੇ ਸਰਕਾਰੀ ਸਕੂਲ 'ਚ ਤੇ ਹੁਣ ਰਿਟਾਇਰਮੈਂਟ ਹੋ ਗਏ ਆ। ਤੇ ਪਰ ਇਹ ਕਹਿ ਰਹੇ ਕਿ ਸਾਨੂੰ ਖਰਚਾ ਪਾਣੀ ਵੀ ਨਹੀਂ ਦਿੰਦੇ ਪਏ ਹੈਗੇ ਤੇ ਨਾ ਕੋਈ ਆਪਣਾ ਰਾਸ਼ਨ ਪਾਣੀ ਦਿੰਦੇ ਪਏ।
ਤੁਹਾਡੇ ਵੱਲੋਂ ਕੀ ਇਨਸਾਫ ਦਵਾਇਆ ਜਾਊ ਹੁਣ?
ਮੈਂ ਤਾਂ ਇਨਸਾਫ ਦਿਵਾਉਣ ਵਾਸਤੇ ਇੱਥੇ ਆਈ ਹੈਗੀ ਆ ਤੇ ਅਸੀਂ ਕਾਫੀ ਪਹਿਲਾਂ ਵੀ ਅਸੀਂ ਲੇਡੀਜ਼ ਨੂੰ ਆਪਣਾ ਇਨਸਾਫ ਦਿਵਾਉਂਦੇ ਆ ਤੇ ਹੁਣ ਵੀ ਮੈਂ ਇਸ ਭੈਣ ਦੇ ਨਾਲ ਹੈਗੀ ਆ ਤੇ ਜੋ ਵੀ ਇਹਨਾਂ ਦੀ ਕਾਰਵਾਈ ਹੋਏਗੀ ਉਹ ਆਪਾਂ ਆਪਣੀ ਟੀਮ ਨੂੰ ਨਾਲ ਲੈ ਕੇ ਇਹਨਾਂ ਦੀ ਕਾਰਵਾਈ ਕਰਵਾਵਾਂਗੇ।
ਜੇ ਨਹੀਂ ਇਹਨਾਂ ਨੂੰ ਇਨਸਾਫ ਮਿਲੇਗਾ ਤਾਂ ਫਿਰ ਕੀ ਹੋਏਗਾ?
ਤੇ ਫਿਰ ਅਸੀਂ ਕੈਪਟਨ ਸਾਹਿਬ ਕੋਲ ਜਾਵਾਂਗੇ। ਅਸੀਂ ਹੋਰ ਵੀ ਸਾਡੇ ਜਿਹੜੇ ਆਪਣੇ ਹੈਗੇ ਮਨੀਸ਼ਾ ਗੁਲਾਟੀ ਜੀ ਹੈਗੇ ਚੇਅਰਪਰਸਨ, ਉਹਨਾਂ ਦੇ ਕੋਲ ਵੀ ਮੈਂ ਜਾਵਾਂਗੀ।
ਠੀਕ ਹੈ।
ਠੀਕ ਹੈ।
ਸਰ, ਕੀ ਮਾਮਲਾ ਜੀ ਇਹਨਾਂ ਦਾ?
ਇਹ ਸਰ ਸਾਨੂੰ ਕੰਟਰੋਲ ਰੂਮ ਤੋਂ ਕੰਪਲੇਂਟ ਆਈ ਸੀਗੀ ਰਣਜੀਤ ਕੌਰ ਵੱਲੋਂ ਵੀ ਜਿਹੜਾ ਮੇਰਾ ਪਤੀ ਆ ਉਹ ਕੁੱਟਦਾ ਮਾਰਦਾ ਵਾ, ਤੰਗ ਪਰੇਸ਼ਾਨ ਕਰਦਾ ਸਾਨੂੰ। ਅਤੇ ਅਸੀਂ ਮੌਕੇ 'ਤੇ ਆਏ ਹਾਂ ਅਤੇ ਬੀਬੀ ਦੇ ਥੋੜ੍ਹਾ ਮੂੰਹ 'ਤੇ ਵੱਜੇ ਮੁੱਕੇ ਮੱਕੇ। ਹਾਂਜੀ, ਅਤੇ ਇਹਨਾਂ ਨੂੰ ਥਾਣੇ ਦਾ ਕਿਹਾ ਵਾ ਵੀ ਉੱਥੋਂ ਆਪਣਾ ਡਾਕਟਰ ਲੈ ਲੈਣ ਅਤੇ ਜੋ ਬਣਦੀ ਕਾਰਵਾਈ ਹੋਏਗੀ ਕਰ ਕੀਤੀ ਜਾਊਗੀ।
ਕਿਹਨਾਂ ਨੇ ਮਾਰਿਆ, ਕੁਝ ਦੱਸਿਆ ਇਹਨਾਂ ਨੇ? ਕਿਹਨੇ ਮਾਰਿਆ?
ਹਾਂਜੀ, ਇਹਨਾਂ ਦੇ ਘਰ ਵਾਲੇ ਨੇ ਜੀ।
ਅੱਛਾ।
ਹਾਂਜੀ, ਜਿਹੜਾ ਆਪ ਹੁਣ ਘਰੋਂ ਨਿਕਲ ਚੁੱਕਾ ਇੱਥੋਂ, ਹੈ ਨਹੀਂ ਗਾ ਮੌਕੇ 'ਤੇ ਮੌਜੂਦ ਹੈ ਨਹੀਂ ਗਾ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ?
ਸਾਡੇ ਵੱਲੋਂ ਸਰ ਇਹੋ ਹੀ ਆ ਵੀ ਆਉਣ ਅਤੇ ਆਪਣਾ ਡਾਕਟਰ ਲੈ ਲੈਣ, ਮੈਡੀਕਲ ਕਰਵਾ ਲੈਣ, ਜਿਹੜੀ ਵੀ ਬਣਦੀ ਕਾਰਵਾਈ ਹੋਊਗੀ ਕੀਤੀ ਜਾਊਗੀ।
ਠੀਕ।